ਪਹਿਲੇ ਸਾਡੇ ਪਿੰਡ ਦੇ ਅਕਾਊਂਟ 'ਚ ਪੈਸੇ ਆਣਗੇ ਛੱਬੀ ਲੱਖ, ਜਿਹੜਾ ਉਹਦਾ ਐਸਟੀਮੇਟ ਬਣਾਇਆ ਉਹਨਾਂ ਨੇ, ਤਦ ਕੰਮ ਟੂਬਲ ਸਹੀ ਹੋਊਗਾ ਜੀ।
ਤੇ ਬਸ ਉਹਨੇ ਆ ਕਹਿ ਦੇਣਾ ਜੀ, ਬਸ ਇਹ ਚਾਲੂ ਕਰ ਦੇਣਾ ਹੋਰ ਪੰਜਾਂ ਸੱਤਾਂ ਦਿਨਾਂ ਨੂੰ। ਕਈ ਵਾਰੀ ਇੱਦਾਂ ਹੀ ਕਹਿ ਕੇ ਚੱਲ ਗਏ ਜੀ, ਮਤਲਬ ਚਾਲੂ ਨਹੀਂ ਹੋਇਆ ਨਾ ਫਿਰ।
ਕੀ ਹਾਲ ਹੈ ਦੇਖ ਲਓ ਟੋਬੇ ਦਾ, ਇੱਕ ਵਾਰੀ ਕੈਮਰਾ ਮਾਰੋ ਜੀ।
ਸਾਨੂੰ ਕੋਈ ਨਰੇਗਾ ਕੋਈ ਨਰੇਗਾ ਦਾ ਕੰਮ ਨਹੀਂ ਚੱਲਿਆ ਜੀ।
ਹਾਂਜੀ ਹਾਂਜੀ, ਕੋਈ ਨਰੇਗਾ ਦਾ ਕੰਮ ਨਹੀਂ ਚੱਲ ਰਿਹਾ ਜੀ।
ਅਸੀਂ ਕਾਫੀ ਵਾਰ ਮੰਤਰੀ ਸਾਹਿਬ ਵੀ ਤਿੰਨ ਚਾਰ ਵਾਰ ਪਿੰਡ ਆ ਗਏ, ਉਸ ਵੇਲੇ ਫੋਨ ਕਰਦੇ ਜੀ ਐਸਡੀਓ ਸਾਹਿਬ ਨੂੰ, ਜੇ ਉਹਨਾਂ ਨੂੰ ਐਸਸੀ ਸਾਹਿਬ ਨੂੰ, ਕਿਸੇ ਨੂੰ ਵੀ ਕਰਦੇ ਜੀ ਫਟਾਫਟ ਕੰਮ ਸ਼ੁਰੂ ਕਰੋ, ਕੱਲ੍ਹ ਨੂੰ ਕਰੋ। ਲੇਕਿਨ ਇਹਨਾਂ ਨੇ ਸਾਤੋਂ ਐਸਟੀਮੇਟ ਮੰਗਿਆ ਸੀਗਾ, ਅਸੀਂ ਇਹਨਾਂ ਦੇ ਸਿੰਚਾਈ ਵਾਲੇ ਐਸਡੀਓ ਸਾਹਿਬ ਕੋਲੋਂ ਬਣਵਾ ਕੇ ਇਹਨਾਂ ਦਿੱਤਾ ਸੀਗਾ, ਉਹ ਛੱਬੀ ਲੱਖ ਰੁਪਇਆ ਬਣਦਾ ਸੀਗਾ। ਤਾਂ ਛੱਬੀ ਲੱਖ ਆਊਗਾ ਤਦ ਕੰਮ ਨਿਕਲੂਗਾ ਸ਼ੁਰੂ, ਉੱਦਾਂ ਕਿੱਦਾਂ ਹੋਣਾ ਜੀ ਉਹ? ਤਾਂ ਜਿਹੜਾ ਟਿਊਬਵੈੱਲ ਲੱਗ ਗਿਆ ਸਾਡੇ, ਨਵਾਂ ਟਿਊਬਵੈੱਲ ਲੱਗਾ, ਉਹਦਾ ਵੀ ਅੱਜ ਤੱਕ ਉਹਦਾ ਉਦਘਾਟਨ ਨਹੀਂ ਹੋਇਆ ਜੀ।
ਸੜਕਾਂ ਦਾ ਰਸਤੇ, ਸੜਕਾਂ ਦਾ ਜਿਹੜਾ ਉਹ ਕਾਫੀ ਬੁਰੀ ਹਾਲਤ ਹੈ। ਜਹਾਨ ਖੇਲਾਂ ਤੋਂ ਡੱਲੇਵਾਲ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਅਸੀਂ ਪਹੁੰਚੇ ਹਾਂ ਪਿੰਡ ਡੱਲੇਵਾਲ, ਤੇ ਡੱਲੇਵਾਲ ਦੇ ਵਿੱਚ ਕੀ ਵਿਕਾਸ ਹੋਏ ਨੇ ਰਹਿੰਦੀ ਸਰਕਾਰ ਦੇ ਦੌਰਾਨ ਤੇ ਰਹਿੰਦੇ ਮੌਜੂਦਾ ਜੋ ਸਰਪੰਚ ਸਾਹਿਬ ਨੇ ਇੱਥੇ, ਉਹਨਾਂ ਦੇ ਵੱਲੋਂ ਕੀ ਕਾਰਜ ਕੀਤੇ ਗਏ ਨੇ ਤੇ ਪਿੰਡ ਵਾਸੀਆਂ ਨੂੰ ਕਿਹੋ ਜਿਹੀ ਚੀਜ਼ਾਂ ਦੀ, ਕਿਹੋ ਜਿਹੇ ਵਿਕਾਸ ਦੀ ਸਹੂਲਤ ਸੀ। ਕਈ ਲੋੜਾਂ ਜਿਹੜੀਆਂ ਹੁੰਦੀਆਂ ਨੇ, ਪਿੰਡ ਵਾਸੀਆਂ ਨੂੰ ਜ਼ਰੂਰਤ ਹੁੰਦੀ ਹੈ, ਤੇ ਇਹਨਾਂ ਸਾਰੇ ਵਿਕਾਸ ਕਾਰਜਾਂ ਬਾਰੇ ਜਾਣਕਾਰੀ ਲੈਣ ਲਈ ਅਸੀਂ ਪਹੁੰਚੇ ਹਾਂ ਪਿੰਡ ਡੱਲੇਵਾਲ ਤੇ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਨਾਲ ਤੇ ਪਿੰਡ ਵਾਸੀਆਂ ਨਾਲ, ਕੀ ਉਹਨਾਂ ਦਾ ਕਹਿਣਾ ਤੇ ਕਿੱਦਾਂ ਦੀ ਉਹ ਸਾਨੂੰ ਜਾਣਕਾਰੀ ਦਿੰਦੇ ਨੇ ਜੋ ਅਸੀਂ ਤੁਹਾਡੇ ਤੱਕ ਅਸੀਂ ਪਹੁੰਚਾ ਸਕਦੇ ਹਾਂ। ਸੋ ਪਿੰਡ ਦੇ ਸਰਪੰਚ ਜੀਤ ਲਾਲ ਸਾਡੇ ਨਾਲ ਮੌਜੂਦ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਪਹਿਲਾਂ ਸਵਾਗਤ ਹੈ GBC UPDATE ਦੇ ਵਿੱਚ ਜੀ।
ਜੀ ਜੀ ਸਰ।
ਜੀ ਸਰ, ਸਭ ਤੋਂ ਪਹਿਲਾਂ ਤਾਂ ਇਹ ਜਾਣਕਾਰੀ ਦਿਓ ਕਿ ਪਿੰਡ ਦੇ ਵਿੱਚ ਵਿਕਾਸ ਕਾਰਜ ਕਿਹੋ ਜਿਹੇ ਹੋਏ ਨੇ ਤੁਹਾਡੇ ਸ- ਸਰਪੰਚੀ ਦੇ ਦੌਰਾਨ ਜੀ?
ਵਿਕਾਸ ਕਾਰਜ ਜੀ ਗੱਲ ਆ ਕਿ ਹੁਣ ਆਹ ਛੇਵਾਂ ਸਾਲ ਜਾਂਦਾ ਪਿਆ, ਚੱਲਦਾ ਪਿਆ।
ਅੱਛਾ ਜੀ।
ਸਾਲ ਕੁ ਤਾਂ ਹੋ ਚੱਲਾ ਭੰਗ ਹੋਈਆਂ ਪੰਚਾਇਤਾਂ ਜੀ।
ਹਾਂਜੀ।
ਤੇ ਪਹਿਲਾਂ ਤਿੰਨ ਕੁ ਸਾਲ ਜਿਹੜਾ ਸਰਕਾਰ ਪਹਿਲੀ ਸਰਕਾਰ ਰਹੀ, ਉਹਦੇ ਵਿੱਚ ਤਾਂ ਗਲੀਆਂ ਗੁਲੀਆਂ ਜਾਂ ਹੋਰ ਕੰਮ ਇਦਾਂ ਦੇ ਹੋਏ ਆ ਜੀ।
ਅੱਛਾ ਜੀ।
ਇੱਕ ਟਿਊਬਵੈੱਲ ਦਾ ਵੀ ਸਾਨੂੰ ਮਿਲ ਗਿਆ ਸੀਗਾ ਉਹਦੇ ਵਿੱਚ ਆਪਣੇ ਸਿੰਚਾਈ ਬਾਰੇ।
ਹਾਂਜੀ।
ਤੇ ਹੁਣ ਦੀ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ ਵਿੱਚ ਤਾਂ ਸਾਨੂੰ ਇੱਥੇ ਅੱਜ ਤੱਕ ਇੱਕ ਪੰਜ ਲੱਖ ਰੁਪਇਆ ਸਾਡਾ ਜੀ ਆਇਆ ਸੀਗਾ ਵੋਟਾਂ ਤੋਂ ਪਹਿਲਾਂ।
ਅੱਛਾ ਜੀ।
ਜਿਹੜੇ ਪਹਿਲੀ ਕਾਂਗਰਸ ਸਰਕਾਰ ਸੀਗੀ, ਉਹਨਾਂ ਨੇ ਪੰਜ ਲੱਖ ਦਿੱਤਾ ਸੀਗਾ ਸਾਨੂੰ ਕਮਿਊਨਿਟੀ ਹਾਲ ਵਾਸਤੇ ਤੇ ਦੋ ਲੱਖ ਰੁਪਇਆ ਆਇਆ ਸੀਗਾ ਐਸੀ ਧਰਮਸ਼ਾਲਾ ਵਾਸਤੇ।
ਹੂੰ।
ਉਹ ਜਾਣੀ ਇੱਕ ਡੇਢ ਦਿਨ ਬਾਅਦ ਉਹ ਪੈਸੇ ਨਿਕਲ ਗਏ ਸੀਗੇ ਦੁਬਾਰਾ ਬੈਂਕ ਚੋਂ।
ਅੱਛਾ,
ਉਹ ਸਾਡੇ ਕੋਲ ਮੌਜੂਦ ਹੈ ਸਾਰੀਆਂ ਜੋ ਵੀ ਤੁਸੀਂ।
ਠੀਕ ਹੈ। ਪੈਸੇ ਪੈਸੇ ਕਿੱਦਾਂ ਨਿਕਲੇ ਜੀ?
ਪੈਸੇ ਉਹਨਾਂ ਨੇ ਵਾਪਸ ਕਰ ਲਏ ਸੀਗੇ ਜੀ, ਕਿ ਇਹ ਪਤਾ ਨਹੀਂ ਸਾਨੂੰ ਨਹੀਂ ਪਤਾ ਕਿਉਂ ਕੀਤੇ, ਵਾਪਸ ਹੋ ਗਏ ਸੀਗੇ।
ਅੱਛਾ, ਵਾਪਸ ਲੈ ਲਏ। ਹੂੰ।
ਫਿਰ ਉਹ ਬਾਅਦ ਵਿੱਚ ਸਾਨੂੰ ਕਮਿਊਨਿਟੀ ਹਾਲ ਵਾਲਾ ਚੈੱਕ ਜਿਹੜਾ ਉਹ ਆਪਣੇ ਮੰਤਰੀ ਸਾਹਿਬ ਆ ਕੇ ਦੇ ਕੇ ਗਏ ਸੀਗੇ।
ਅੱਛਾ ਜੀ।
ਉਹ ਤੋਂ ਬਾਅਦ ਸਾਨੂੰ ਅੱਜ ਤੱਕ ਕੋਈ ਸਾਡਾ ਨਰੇਗਾ ਦਾ ਕੰਮ ਨਹੀਂ ਚੱਲਿਆ ਜੀ ਇੱਥੇ, ਨਾ ਸਾਨੂੰ ਕੋਈ ਗ੍ਰਾਂਟ ਆਈ।
ਹੂੰ।
ਉਹ ਸਾਡਾ ਗ੍ਰਾਂਟ ਹੁੰਦੀ ਤਾਂ ਮੌਜੂਦ ਹੈ ਸਭ ਕੁਝ, ਉਹ ਤਾਂ ਕੋਈ ਨਹੀਂ, ਕੁਛ ਨਹੀਂ ਆਇਆ ਜੀ। ਉਹ ਤੋਂ ਬਾਅਦ ਕੋਈ ਕੰਮ ਨਹੀਂ ਚੱਲਿਆ ਅੱਜ ਤੱਕ, ਕੰਮ ਬਿਲਕੁਲ
ਤੇ ਜਿਹੜੇ ਸਰਕਾਰਾਂ ਵੱਲੋਂ ਐਲਾਨ ਕੀਤੇ ਜਾਂਦੇ ਨੇ ਪਿੰਡ ਪੱਧਰ ਤੱਕ ਅਸੀਂ ਵਿਕਾਸ ਕਰਾਂਗੇ, ਪਿੰਡ ਦੇ ਵਿੱਚ ਜੇ ਡਿਸਪੈਂਸਰੀ ਦੀ ਗੱਲ ਕਰੀਏ, ਮੁਹੱਲਾ ਕਲੀਨਿਕਾਂ ਵੀ ਸ਼ੁਰੂ ਕੀਤੀਆਂ ਗਈਆਂ ਸੀ,
ਨਹੀਂ। ਮਹੱਲਾ ਕਲੀਨਿਕ ਆਉਂਦੀਆਂ ਜੀ, ਉਹ ਆਉਂਦੇ ਹੈਗੇ, ਐਂਬੂਲੈਂਸ ਆਉਂਦੀ ਹੈ ਤੇ ਉਹ ਚਲੋ ਉਹ ਤਾਂ ਆਉਂਦੇ ਸਾਰੇ, ਉਹ ਆਉਂਦੇ ਮੇਰੇ ਖਿਆਲ ਪੰਦਰਾਂ ਦਿਨ ਬਾਅਦ, ਮੈਨੂੰ ਪੂਰਾ ਪਤਾ ਨਹੀਂ ਹੈਗਾ, ਪੰਦਰਾਂ ਦਿਨ ਬਾਅਦ ਆਉਂਦੇ। ਹਾਂਜੀ, ਅੱਜ ਵੀ ਆਏ ਸੀਗੇ। ਹਾਂਜੀ,
ਤੇ ਜੇ ਪਿੰਡ ਦੇ ਵਿੱਚ ਕੋਈ ਅ, ਜ਼ਰੂਰਤ ਪੈਂਦੀ ਹੈ, ਕਿਸੇ ਨੇ ਦਵਾਈ ਦਾਰੂ ਲੈਣੀ ਹੋਵੇ ਤਾਂ ਕਿੱਥੋਂ ਜਾ ਕੇ ਫਿਰ ਮੈਡੀਸਿਨ ਲੈਂਦਾ ਜੀ?
ਚਲੋ ਜੇ ਐਮਰਜੈਂਸੀ ਪਵੇ ਜੀ ਫਿਰ ਤਾਂ ਚਲੋ ਜਾਣਾ ਹੀ ਪੈਂਦਾ, ਫਿਰ ਡਾਕਟਰ ਸਾਹਿਬ ਕੋਲ ਜਿਹੜਾ ਕੋਈ ਨਜ਼ਦੀਕ ਪੈਂਦਾ ਉਹਦੇ ਕੋਲ ਜਾਂਦੇ ਜੀ।
ਉਹਦੇ ਕੋਲ ਜਾਣਾ ਪੈਂਦਾ।
ਤਾਂ ਬਾਕੀ ਇਹ ਤਾਂ ਆਉਂਦੀ ਹੈਗੇ ਪੰਦਰਾਂ ਦਿਨ।
ਤੇ ਲੱਗਦਾ ਨਹੀਂ ਇਸ ਚੀਜ਼ ਦੀ ਲੋੜ ਆ ਅਵੇਲੇਬਲ ਪਿੰਡ ਦੇ ਵਿੱਚ ਲਗਾਤਾਰ ਇਸ ਚੀਜ਼ ਦੀ ਚਾਹੀਦੀ ਹੈ?
ਅਸੀਂ ਸਰ ਮੈਂ ਆਪਣੇ ਦੂਜੇ ਵਿੱਚ ਹੀ ਕਾਰਜਕਾਲ ਵਿੱਚ ਹੀ ਤਿੰਨ ਚਾਰ ਵਾਰਾਂ ਲਿਖ ਕੇ ਦੇ ਚੁੱਕਾ ਹਾਂ, ਸਾਡੇ ਡਿਸਪੈਂਸਰੀ ਬਣਨੀ ਚਾਹੀਦੀ, ਨਹੀਂ ਬਣੀ ਜੀ ਕਿਤੇ ਵੀ।
ਹੂੰ।
ਖੜਕ ਜਾਂ ਚੱਕ ਸਾਧੂ ਤੁਹਾਨੂੰ ਜਾਣਾ ਪੈਂਦਾ, ਮੇਰੇ ਖਿਆਲ ਖੜਕਾਂ ਜਾਣਾ ਪੈਂਦਾ। ਹਾਂਜੀ,
ਤੇ ਕਿੰਨਾ ਪੈ ਜਾਂਦਾ ਖੜਕਾਂ ਇੱਥੋਂ?
ਖੜਕਾਂ ਜੇ ਘੁੰਮ ਕੇ ਜਾਣਾ ਪਟਿਆੜੀਆਂ ਤੋਂ ਚਾਰ ਕਿਲੋਮੀਟਰ ਪੈ ਜਾਂਦਾ ਜੀ।
ਅੱਛਾ ਜੀ।
ਹੂੰ
ਤਾਂ ਵੈਸੇ ਉੱਦਾਂ ਜੇ ਸਿੱਧਾ ਜਾਣਾ ਹੋਵੇ
ਸਿੱਧਾ ਜਾ ਹੀ ਨਹੀਂ ਹੁੰਦਾ ਜੀ, ਜਾਣਾ ਚਾਰ ਚਾਰ ਕਿਲੋਮੀਟਰ ਪੈਂਦਾ।
ਜਾ ਹੀ ਨਹੀਂ ਠੀਕ, ਚਾਰ ਕਿਲੋਮੀਟਰ ਪੈ ਜਾਂਦਾ।
ਹਾਂਜੀ ਜੀ ਜੀ। ਪਹਿਲਾਂ ਬੀ ਐਸ ਐਫ ਵਿੱਚੋਂ ਜਾਂਦੇ ਹੁੰਦੇ ਤੇ ਬੰਦ ਆ ਰਸਤਾ ਜੀ ਹੁਣ।
ਤੇ ਪਿੰਡ ਪਿੰਡ ਦੇ ਵਿੱਚ ਹੋਰ ਕੋਈ ਬਲੈਕਿੰਗ ਬਲੋਕਿੰਗ ਟਾਇਲ ਲੱਗੀ ਹੋਵੇ, ਗਲੀਆਂ ਬਣਾਈਆਂ ਹੋਣ ਜਾਂ
ਨਹੀਂ ਜੀ, ਆ ਆ ਹੁਣ ਸਰਕਾਰ ਵਿੱਚ ਕੋਈ ਨਹੀਂ ਲੱਗੀ ਜੀ, ਇੱਕ ਇੱਕ ਬਲੋਕ ਵੀ ਨਹੀਂ ਲੱਗਾ ਜੀ, ਕੁਛ ਨਹੀਂ ਲੱਗਾ, ਕੁਛ ਨਹੀਂ ਪੈਸਾ ਆਇਆ, ਸਿਰਫ ਕਮਿਊਨਿਟੀ ਹਾਲ ਦੇ ਉਹ ਵੀ ਪਹਿਲਾਂ ਗਏ, ਉਹ ਪੈਸੇ ਸਾਨੂੰ ਵਾਪਸ ਆਏ, ਬਾਕੀ ਨਹੀਂ, ਕੁਛ ਨਹੀਂ ਆਇਆ, ਕੋਈ ਕੰਮ ਨਹੀਂ ਹੋਇਆ ਜੀ ਬਾਅਦ 'ਚ।
ਹੁਣ ਸਰਕਾਰ ਚ ਕੋਈ ਨਹੀਂ? ਹੂੰ। ਤੇ ਕਿੱਥੇ ਦੇਖਦੇ ਹੋ ਕਿਉਂ ਪਿੰਡ ਨੂੰ ਅਣਗੌਲਿਆ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਪਤਾ ਨਹੀਂ ਜੀ, ਇਹ ਤਾਂ ਹੁਣ ਸਰਕਾਰ ਨੂੰ ਪਤਾ ਹੋਊ ਕਿਉਂ ਕੀਤਾ ਜਾ ਰਿਹਾ ਜੀ, ਮੈਂ ਇਹਦੇ ਬਾਰੇ ਕੀ ਕਹਿ ਸਕਦਾ।
ਤੇ ਜਦੋਂ ਅ, ਮੰਤਰੀ ਸਾਹਿਬ ਜਾਂ ਕੋਈ ਜਿਹੜੇ ਪਾਰਟੀ ਦੇ ਲੀਡਰ ਨੇ ਪਿੰਡ ਵਿੱਚ ਵਿਚਰਦੇ ਨੇ, ਵੋਟਾਂ ਲੈਣ ਆਉਂਦੇ ਨੇ, ਉਸ ਵੇਲੇ ਕੀ ਉਹਨਾਂ ਵੱਲੋਂ ਕਿਹਾ ਜਾਂਦਾ? ਕੋਈ ਤੁਹਾਡੇ ਵੱਲੋਂ ਵੀ ਪਿੰਡ ਵਾਸੀਆਂ ਵੱਲੋਂ ਮੰਗ ਕੀਤੀ ਜਾਂਦੀ ਹੈ?
ਸਰ, ਮੇਰੇ ਕੋਲ ਤਾਂ ਮੰਤਰੀ ਸਾਹਿਬ ਕਦੇ ਆਏ ਨਹੀਂ ਵੋਟ ਲੈਣ, ਬਾਕੀ ਪਿੰਡ 'ਚ ਆਉਂਦੇ ਆ ਜੀ ਇੱਥੇ। ਬਾਕੀ ਆਹ ਆਹ ਬੰਦੇ ਕੋਲ ਬੈਠੇ ਆ, ਇਹਨਾਂ ਦੇ ਟਿਊਬਵੈੱਲ ਇੱਥੇ ਖਰਾਬ ਹੈ ਜੀ ਇੱਕ। ਉਸ ਮੋਟਰ ਬਾਰੇ ਅਸੀਂ ਮੇਰੇ ਖਿਆਲ ਆ ਵੀ ਪਤਾ ਨਹੀਂ ਹੁਣ ਕਿੱਦਾਂ ਗਿਣਤੀ ਦੱਸਾਂ ਜੀ ਕਿੰਨੀ ਵਾਰ ਅਸੀਂ ਕਾਫੀ ਵਾਰ ਮੰਤਰੀ ਸਾਹਿਬ ਵੀ ਤਿੰਨ ਚਾਰ ਵਾਰ ਪਿੰਡ ਆ ਗਏ, ਉਸ ਵੇਲੇ ਫੋਨ ਕਰਦੇ ਜੀ ਐਸਡੀਓ ਸਾਹਿਬ ਨੂੰ, ਜੇ ਉਹਨਾਂ ਨੂੰ ਐਸਸੀ ਸਾਹਿਬ ਨੂੰ, ਕਿਸੇ ਨੂੰ ਵੀ ਕਰਦੇ ਜੀ ਫਟਾਫਟ ਕੰਮ ਸ਼ੁਰੂ ਕਰੋ, ਕੱਲ੍ਹ ਨੂੰ ਕਰੋ। ਲੇਕਿਨ ਇਹਨਾਂ ਨੇ ਸਾਤੋਂ ਐਸਟੀਮੇਟ ਮੰਗਿਆ ਸੀਗਾ, ਅਸੀਂ ਇਹਨਾਂ ਦੇ ਸਿੰਚਾਈ ਵਾਲੇ ਐਸਡੀਓ ਸਾਹਿਬ ਕੋਲੋਂ ਬਣਵਾ ਕੇ ਇਹਨਾਂ ਦਿੱਤਾ ਸੀਗਾ, ਉਹ ਛੱਬੀ ਲੱਖ ਰੁਪਇਆ ਬਣਦਾ ਸੀਗਾ। ਤਾਂ ਛੱਬੀ ਲੱਖ ਆਊਗਾ ਤਦ ਕੰਮ ਨਿਕਲੂਗਾ ਸ਼ੁਰੂ, ਉੱਦਾਂ ਕਿੱਦਾਂ ਹੋਣਾ ਜੀ ਉਹ? ਤਾਂ ਜਿਹੜਾ ਟਿਊਬਵੈੱਲ ਲੱਗ ਗਿਆ ਸਾਡੇ, ਨਵਾਂ ਟਿਊਬਵੈੱਲ ਲੱਗਾ, ਉਹਦਾ ਵੀ ਅੱਜ ਤੱਕ ਉਹਦਾ ਉਦਘਾਟਨ ਨਹੀਂ ਹੋਇਆ ਜੀ। ਉਹਦੀ ਪਾਈਪਲਾਈਨ ਪਾਈ, ਉਹ ਵੀ ਲੀਕ ਸਾਰੀ ਕਰਦੀ ਪਈ ਹੈ। ਉਹ ਪਾਣੀ ਉਸੇ ਹੀ ਦੋ ਤਿੰਨ ਖੇਤਾਂ ਨੂੰ ਲੱਗਦਾ ਜਿੱਥੇ ਮਤਲਬ ਟਿਊਬਵੈੱਲ ਲੱਗਾ ਜਿਨ੍ਹਾਂ ਦੇ ਖੇਤਾਂ ਵਿੱਚ, ਜਿਹੜਾ ਉੱਥੋਂ ਹੀ ਕੱਢ ਕੇ ਲਾਉਂਦੇ ਪਏ। ਉਹ ਕਿਤੇ ਹੋਰ ਜਿੰਦੀ ਪਾਈਪਲਾਈਨ ਪਾਈ ਕਿਤੇ ਪਾਣੀ ਨਹੀਂ ਪਹੁੰਚਦਾ ਪਿਆ। ਇਹ ਪਤਾ ਕਰ ਲਓ ਤੁਸੀਂ ਪਿੰਡ ਚੋਂ ਸਾਰਿਆਂ ਕੋਲੋਂ, ਕਿ ਮੈਂ ਹੋ ਸਕਦਾ ਵੀ ਕਿਤੇ ਇੱਕ ਬੰਨੇ ਬੋਲਦਾ ਹੋਵਾਂ, ਸਾਰਿਆਂ ਨੂੰ ਪਤਾ ਕਰ ਲਓ ਤੁਸੀਂ।
ਤੇ, ਅ, ਮੰਤਰੀ ਸਾਹਿਬ, ਤੁਹਾਡੇ ਕੋਲ ਜਲ ਸਪਲਾਈ ਵਿਭਾਗ ਦਾ ਮੰਤਰਾਲਾ ਤੇ ਤੁਹਾਡੇ ਵੱਲੋਂ ਇੱਥੋਂ ਦੇ ਜਿਹੜੇ ਟਿਊਬਵੈੱਲ ਖਰਾਬ ਜਿਹੜੇ ਨੇ ਜਾਂ ਕੋਈ ਨਵਾਂ ਉਦਘਾਟਨ ਕੀਤਾ, ਸ਼ਹਿਰਾਂ ਦੇ ਵਿੱਚ ਤੁਹਾਡੇ ਵੱਲੋਂ ਗਲੀਆਂ ਦੇ ਵਿੱਚ ਜਾ ਕੇ ਵੀ ਉਦਘਾਟਨ ਕੀਤੇ ਜਾਂਦੇ ਨੇ।
ਟਿਊਬਵੈੱਲ ਖਰਾਬ ਟੂਆ ਆਹ ਬੰਦੇ ਬੈਠੇ
ਇੱਕ ਕੋਈ ਛਬੀਲ ਲੱਗਣੀ ਹੋਵੇ ਤਾਂ ਉਹ ਵੀ ਅ, ਤੁਸੀਂ ਉੱਥੇ ਉਹਦਾ ਉਦਘਾਟਨ ਕਰਦੇ ਹੋ ਜਾ ਕੇ, ਪਰ ਇਹ ਪਿੰਡ ਵਾਸੀਆਂ ਦੀ ਜੋ ਲੋੜ ਹੈ ਪਾਣੀ ਦੀ, ਪਿੰਡ ਦੀ ਕਿੱਲਤ ਆ ਪਾਣੀ ਦੀ ਆ ਰਹੀ ਹੈ ਪਿੰਡ ਵਾਸੀਆਂ ਨੂੰ, ਤੇ ਇੱਥੇ ਜਿਹੜਾ ਉਦਘਾਟਨ ਕਰਨਾ ਉਹ ਤੁਹਾਡੇ ਵੱਲੋਂ ਅਣਗੌਲਿਆ ਕੀਤਾ ਜਾ ਰਿਹਾ। ਕੀ ਕਾਰਨ ਹੈ ਇਸ ਚੀਜ਼ ਨੂੰ ਅ, ਨਜ਼ਰਅੰਦਾਜ਼ ਕਰਨ ਦਾ? ਕੀ ਕਾਰਨ ਹੈ ਇਹ ਤਾਂ ਤੁਸੀਂ ਜਾਣਦੇ ਹੋ ਜਾਂ ਅ, ਪਿੰਡ ਵਾਸੀ ਤਾਂ ਇਸ ਚੀਜ਼ ਦੀ ਲਗਾਤਾਰ ਮੰਗ ਕਰ ਰਹੇ ਨੇ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ, ਡੱਲੇਵਾਲ ਤੋਂ ਜੀ ਭਲਾ।
ਹਾਂਜੀ, ਕਿਹੜੇ ਪਿੰਡ ਤੋਂ ਜੀ? ਡੱਲੇਵਾਲ ਤੋਂ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਇੱਕ ਜਿਹੜੀ ਸਮੱਸਿਆ ਜਲ ਵਿਭਾਗ ਦੀ ਦਾ?
ਦੇਖੋ ਜੀ, ਉਹ ਤਾਂ ਤੁਹਾਨੂੰ ਦੱਸਿਆ, ਸਰਪੰਚ ਹੋਰੀ ਵੀ ਦੱਸਿਆ ਵਾ, ਜਿਹੜਾ ਇੱਕ ਸਾਡਾ ਡੈਮ ਹੈ ਸਾਡੇ, ਹੋਰ ਤਾਂ ਇੱਕ ਚਲੋ ਆਹ ਟਿਊਬਵੈੱਲ ਲੱਗਾ ਆ, ਉਹਦੀ ਵੀ ਲਾਈਨ ਤੁਹਾਨੂੰ ਦੱਸਿਆ ਵੀ ਲੀਕ ਹੁੰਦੀ ਹੈ, ਨਾ ਉਦਘਾਟਨ ਕੀਤਾ ਇਹਨਾਂ ਨੇ, ਪਿੱਛੇ ਲੀਕ ਕਰਦਾ। ਅਤੇ ਇੱਥੇ ਦੋ ਹੀ ਤਾਂ ਫਸਲਾਂ ਬੀਜਦੇ ਜੀ, ਮੱਕੀ ਜਾਂ ਕਣਕ, ਅਤੇ ਐਤਕੀ ਮੱਕੀ ਕਿਸੇ ਦੀ ਨਹੀਂ ਬੀਜ ਹੋਈ, ਬਾਰਿਸ਼ਾਂ ਹੋਈਆਂ ਨੇ ਜੀ, ਉਹ ਇੱਦਾਂ ਹੀ ਆ।
ਹੂੰ ਤੇ ਜਿਹੜੇ ਟਿਊਬਵੈੱਲ ਦੱਸੇ ਜਾ ਰਹੇ ਸਰਪੰਚ ਸਾਹਿਬ ਵੱਲੋਂ ਵੀ ਉਦਘਾਟਨ ਨਹੀਂ ਕੀਤਾ ਤੇ ਜਿਹੜਾ ਪੁਰਾਣਾ ਟਿਊਬਵੈੱਲ ਹੈ ਉਹ ਵੀ ਬੰਦ ਪਿਆ ਜੀ।
ਉਹ ਖਰਾਬ ਹੋਇਆ ਸੀ, ਮੰਤਰੀ ਸਾਹਿਬ ਆਏ ਆ ਚਾ ਚਾਰ ਪੰਜ ਵਾਰੀ ਇੱਥੇ, ਅਤੇ ਉਹ ਕਹਿੰਦੇ ਆ ਕਿ ਬਸ ਜੀ ਚਾਲੂ ਕਰ ਦੇਣਾ ਜੀ, ਉਹ ਨਹੀਂ ਹੋ ਰਿਹਾ।
ਠੀਕ ਹੈ। ਤੁਸੀਂ ਤੁਸੀਂ ਮਿਲੇ ਹੋ ਮੰਤਰੀ ਸਾਹਿਬ ਨੂੰ?
ਹਾਂਜੀ, ਉਹ ਨਾਲ ਹੀ ਅਸੀਂ ਵੀ ਖੜ੍ਹੇ ਹੋਈ ਦਾ ਨਾ ਜੀ, ਜਿਹੜੇ ਮੰਤਰੀ ਸਾਹਿਬ ਆਉਂਦੇ ਸੀ ਪੂਰਾ ਪਿੰਡ ਹੀ ਇਕੱਠਾ ਹੁੰਦਾ ਸੀ, ਅਤੇ ਬਸ ਉਹਨੇ ਆ ਕਹਿ ਦੇਣਾ ਜੀ ਬਸ ਇਹ ਚਾਲੂ ਕਰ ਦੇਣਾ ਹੋਰ ਪੰਜਾਂ ਸੱਤਾਂ ਦਿਨਾਂ ਨੂੰ।
ਅੱਛਾ ਅੱਛਾ ਜੀ।
ਕਈ ਵਾਰੀ ਇੱਦਾਂ ਹੀ ਕਹਿ ਕੇ ਚੱਲ ਗਏ ਜੀ, ਮਤਲਬ ਚਾਲੂ ਨਹੀਂ ਹੋਇਆ ਨਾ ਪੈਸਾ।
ਤੇ ਜਿਹੜੇ ਵਾਅਦੇ ਕੀਤੇ ਨੇ ਉਹ ਸਿਰਫ ਵਾਅਦੇ ਹੀ ਰਹਿ ਗਏ ਨੇ ਜਾਂ?
ਵਾਅਦੇ ਹੀ ਰਹਿ ਵਾਅਦੇ ਹੀ ਰਹਿ ਗਏ ਜੀ, ਉਹ ਕੰਮ ਨਹੀਂ ਕੋਈ ਵੀ ਹੋਇਆ ਜੀ।
ਭਾਈ ਸਾਹਿਬ, ਆਹ ਮੋਟਰ ਕਿੰਨੀ ਮੋਟਰ ਕਿੰਨੀ ਵਾਰੀ ਕਹੇ ਇਹਨਾਂ ਨੇ ਕਰੋ ਜੀ, ਆਹ ਮੁੰਡਾ ਟੂਬਲ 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 ਇਹ ਚਲਾਉਂਦਾ ਸੀਗਾ।
ਹਾਂਜੀ ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸਰ ਨਾਮ ਅਵਤਾਰ ਸਿੰਘ ਜੀ, ਮੈਂ ਪਿੰਡ ਡੱਲੇਵਾਲ ਤੋਂ ਜੀ।
ਹਾਂਜੀ ਜੀ।
ਅਤੇ ਸਰ ਜੀ, ਆਪਾਂ ਮੋਟਰ ਬਾਰੇ ਤਾਂ ਬਹੁਤ ਵਾਰੀ ਕਹਿ ਚੁੱਕੇ ਹਾਂ ਜੀ, ਤਕਰੀਬਨ ਵੀਹ ਪੱਚੀ ਵਾਰੀ ਤਾਂ ਗੱਲਬਾਤ ਹੋ ਹੀ ਚੁੱਕੀ ਜੀ ਇਹਦੇ ਬਾਰੇ।
ਅੱਛਾ ਜੀ।
ਮੈਂ ਹਜ਼ਾਰ ਰੁਪਇਆ ਕੋਲੋਂ ਖਰਚ ਕੇ ਜੀ ਐਸਟੀਮੇਟ ਕਦੇ ਕੁਝ ਬਣਵਾਇਆ, ਕਦੇ ਕੁਝ ਕੀਤਾ ਜੀ,
ਟਿਊਬਵੈੱਲ ਦੇ
ਹਾਂਜੀ।
ਟਿਊਬਵੈੱਲ ਨਹੀਂ ਚੱਲਣ ਕਰਕੇ ਸਰ ਇੱਧਰਲਾ ਏਰੀਆ ਕੋਈ ਘੱਟੋ ਘੱਟ ਵੀ ਸੱਠ ਸੱਤਰ ਕਿੱਲੇ ਤਾਂ ਹੈਗੇ ਹੀ ਇੱਧਰ ਹੀ,
ਉਹ ਵੀ ਤੇ ਇਹ ਸਾਰਾ ਹੀ ਸੁੱਕਾ ਪਿਆ ਜੀ।
ਅੱਛਾ ਜੀ।
ਅਤੇ ਇੱਧਰਲਾ ਏਰੀਆ ਵੀ ਸਾਰਾ ਸੁੱਕਾ ਪਿਆ ਜੀ ਅਤੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਹੈ ਜੀ।
ਠੀਕ ਹੈ ਜੀ।
ਸਾਨੂੰ ਪੀਣ ਲਈ ਇੱਕ ਟਿਊਬਵੈੱਲ ਹੈ ਜੀ ਸਿਰਫ ਲੱਗਾ ਵਾਟਰ ਸਪਲਾਈ ਦਾ, ਅਗਰ ਉਹ ਵੀ ਖਰਾਬ ਹੋ ਜਾਂਦਾ ਤਾਂ ਸਾਨੂੰ ਪਾਣੀ ਪੀਣ ਦੀ ਬਹੁਤ ਦਿੱਕਤ ਹੈ ਪਿੰਡ ਵਿੱਚ। ਅਤੇ ਸਿੰਚਾਈ ਦੀ ਤਾਂ ਹੈਗੀ ਆ, ਪਸ਼ੂਆਂ ਨੂੰ ਚਾਰੇ ਲਈ, ਆਪਣੀ ਫਸਲ ਲਈ ਬਹੁਤ ਪਰੇਸ਼ਾਨੀ ਹੈ ਜੀ।
ਹੂੰ
ਇਹ ਘੱਟੋ ਘੱਟ ਵੀ ਆਪਾਂ ਨੂੰ ਤਿੰਨ ਚਾਰ ਸਾਲ ਹੋ ਗਏ ਬੰਦ ਹੋਏ ਨੂੰ ਟਿਊਬਵੈੱਲ।
ਦੋ ਸਾਲ ਤਾਂ ਸਾਨੂੰ ਮੰਤਰੀ ਸਾਹਿਬ ਨੂੰ ਹੁਣ ਕਹਿੰਦੇ ਨੂੰ, ਸਾਨੂੰ ਇਹਨਾਂ ਨੂੰ ਕਿੰਨੇ ਚਿਰ ਹੋ ਗਿਆ ਕਹਿੰਦੇ ਨੂੰ ਕਿ ਕੱਲ ਕੱਲ ਚੱਲ ਪਊਗਾ, ਪਰਸੋਂ ਚੱਲ ਪਊਗਾ, ਇਹ ਉਹ ਜੋ
ਤਿੰਨ ਸਾਲ, ਹਾਂਜੀ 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 ਦੋ ਸਾਲ, ਹਾਂਜੀ ਹਾਂਜੀ ਹਾਂਜੀ। ਇਹ ਸਰ ਆਪਾਂ ਨੂੰ ਪਾਣੀ ਦੀ ਜ਼ਿਆਦਾ ਦਿੱਕਤ ਹੈ ਜੀ। ਅਸੀਂ ਇਹ ਰਿਕੁਐਸਟ ਕਰਦੇ ਹਾਂ ਵੀ ਸਾਡੀ ਇਹ ਜਲਦੀ ਤੋਂ ਜਲਦੀ ਸੁਣੀ ਜਾਵੇ ਜੀ।
ਹੂੰ
ਪਿੰਡ ਵਾਸੀਆਂ ਦੀ ਸਾਰਿਆਂ ਦੀ ਬੇਨਤੀ ਹੈ ਜੀ ਇਹ। ਅਤੇ ਬਾਕੀ ਟੋਭੇ ਦਾ ਤੁਸੀਂ ਹਾਲ ਦੇਖ ਲਓ, ਇੱਥੇ ਕੋਈ ਬਰਾਤ ਆਉਂਦੀ ਹੈ, ਅਸੀਂ ਕਾਰਜ ਕਰਨਾ ਹੈ, ਕਿੱਦਾਂ ਭੰਗ ਬੂਟੀਆਂ ਚੜ੍ਹੀਆਂ ਹੈ ਜੀ, ਕੀ ਹਾਲ ਹੈ ਦੇਖ ਲਓ ਟੋਭੇ ਦਾ।
ਹੂੰ
ਇੱਕ ਵਾਰੀ ਕੈਮਰਾ ਮਾਰੋ ਜੀ।
ਸਾਨੂੰ ਕੋਈ ਨਰੇਗਾ ਕੋਈ ਨਰੇਗਾ ਦਾ ਕੰਮ ਨਹੀਂ ਚੱਲਿਆ ਜੀ,
ਹਾਂਜੀ ਹਾਂਜੀ, ਕੋਈ ਨਰੇਗਾ ਦਾ ਕੰਮ ਨਹੀਂ ਚੱਲ ਰਿਹਾ ਜੀ।
ਸਭ ਬੰਦ ਹੈ ਜੀ।
ਠੀਕ ਹੈ।
ਅਤੇ ਬਾਕੀ ਸਾਫ਼ ਸਫਾਈ ਵੀ ਜ਼ਰੂਰੀ ਹੈ ਪਿੰਡ ਦੇ ਵਿੱਚ। ਹਾਂਜੀ, ਇਹ ਜੰਝ ਘਰ ਹੈ ਜੀ, ਕੋਈ ਬਰਾਤ ਆ ਜਾਵੇ ਇਹਦੇ ਵਿੱਚ ਐਡੀਆਂ ਐਡੀਆਂ ਉੱਚੀਆਂ ਬਰਮੀਆਂ ਬਣੀਆਂ ਹੈ ਜੀ, ਅੰਦਰ ਜਾ ਕੇ ਕੋਈ ਸੱਪ ਵੜੇ, ਸੱਪ ਹੈ, ਕੋਈ ਕੁਛ ਹੈ, ਜਾਨਵਰ ਬਹੁਤ ਜ਼ਿਆਦਾ ਨਿਕਲਦੇ ਅੰਦਰ ਜੀ।
ਦਰਵਾਜ਼ੇ ਵੀ ਨਹੀਂ ਖੋਲਦੇ ਜੀ ਇਹਦੇ ਅੰਦਰੋਂ।
ਅੱਛਾ ਜੀ।
ਹਾਂਜੀ, ਇਹ ਖਰਾਬ ਹੈ ਜੀ, ਬਹੁਤ
ਸੋ ਜੰਜ ਘਰ ਦਾ ਵੀ ਹਾਲ ਜਿਹੜਾ ਬੜਾ ਖਰਾਬ ਹੈ।
ਤੁਹਾਨੂੰ ਹੋਰ ਜਾਂਚ ਘਰ ਦਿਖਾਲਦੇ ਜਾ ਕੇ, ਚੱਲਿਓ ਜੀ ਅੱਗੇ ਦੇਖ ਲਓ
ਜ਼ਿਆਦਾ ਖਰਾਬ ਹੈ ਜੀ। ਤਕਰੀਬਨ ਮੰਦਰ ਬਣਿਆ, ਦੇਖੋ ਮੰਦਰ ਦਾ ਆਲਾ ਦੁਆਲਾ ਕਿਸ ਤਰ੍ਹਾਂ ਬਹੁਤ ਜ਼ਿਆਦਾ ਗ- ਖਰਾਬ ਹੈ ਜੀ। ਇਹ ਇਹ ਸਾਡਾ ਵਿਸ਼ਵਕਰਮਾ ਮੰਦਰ ਹੈ ਜੀ, ਬਾਬਾ ਵਿਸ਼ਵਕਰਮਾ ਜੀ।
ਹੂੰ ਤੇ ਮੰਤਰੀ ਸਾਹਿਬ ਜਿਹੜੇ ਜਲ ਸਪਲਾਈ ਵਿਭਾਗ ਦੇ ਵੀ ਮੰਤਰੀ ਨੇ, ਇਹਦਾ ਚਾਰਜ ਉਹਨਾਂ ਕੋਲ ਹੈ, ਤੇ ਉਹ ਫਿਰ ਕੀ ਪ੍ਰਾਰਥਨਾ ਕਰਦੇ ਨੇ ਉੱਤੇ ਭਗਵਾਨ ਨੂੰ ਕਿ ਬਾਹਰ ਬਰਸਾਤ ਹੋਵੇ ਤੇ ਫਿਰ ਪਾਣੀ ਮਿਲੇ?
ਸਰ ਇਹਦੇ ਬਾਰੇ ਤਾਂ ਅਸੀਂ ਕੁਛ ਨਹੀਂ ਕਰ ਕਹਿ ਸਕਦੇ ਜੀ। ਹੁਣ ਅਸੀਂ ਤਾਂ ਉਹਨਾਂ ਮੂਹਰੇ ਬੇਨਤੀ ਕੀਤੀ ਹੈ ਬਹੁਤ ਵਾਰੀ ਜੀ, ਸਾਰੇ ਪਿੰਡ ਨੇ ਕੀਤੀ ਹੈ ਜੀ ਕਿ ਇਹਦੇ ਬਾਰੇ ਸੋਚਿਆ ਜਾਵੇ, ਜਲਦੀ ਤੋਂ ਜਲਦੀ ਟਿਊਬਵੈੱਲ ਜੋ ਬਣਵਾਇਆ ਜਾਵੇ।
ਹੂੰ
ਸਰ। ਅਸੀਂ ਜਦੋਂ ਵੀ ਮੰਤਰੀ ਸਾਹਿਬ ਕਰਦੇ ਨਾ ਗੱਲ,
ਅਤੇ
ਹਾਂਜੀ।
ਉਸ ਵੇਲੇ ਉਹ ਫੋਨ ਕਰਦੇ ਸਾਡੇ ਸਾਹਮਣੇ ਹੀ, ਕਦੇ ਐਸਏ ਨੂੰ ਦਬ ਕੇ ਮਾਰਨਗੇ, ਐਸ ਐਸਸੀ ਨੂੰ ਮਾਰਨਗੇ, ਉਹਨਾਂ ਨੂੰ ਮਾਰਨਗੇ ਜੀ, ਪਤਾ ਨਹੀਂ ਕਿਹਨੂੰ ਕਿਹਨੂੰ, ਤਾਂ ਐਕਸੀਅਨ ਸਾਹਿਬ ਨੂੰ ਕਿ ਤੂੰ ਤੁਹਾਨੂੰ ਪਤਾ ਨਹੀਂ ਹੈਗਾ ਕੌਣ ਬੋਲ ਰਿਹਾ, ਤੁਸੀਂ ਸਵੇਰ ਨੂੰ ਕੰਮ ਸ਼ੁਰੂ ਕਰੋ, ਉਹ ਕਰੋ।
ਅੱਛਾ ਜੀ। ਅੱਛਾ।
ਕੰਮ ਤਾਂ ਪੈਸੇ ਨਾਲ ਸ਼ੁਰੂ ਹੋਣਾ ਜੀ।
ਹਾਂ।
ਪਹਿਲੇ ਸਾਡੇ ਪਿੰਡ ਦੇ ਅਕਾਊਂਟ 'ਚ ਪੈਸੇ ਆਉਣਗੇ ਛੱਬੀ ਲੱਖ, ਜਿਹੜਾ ਉਹਦਾ ਐਸਟੀਮੇਟ ਬਣਾਇਆ ਉਹਨਾਂ ਨੇ, ਤਦ ਕੰਮ ਟੂਬਲ ਸਹੀ ਹੋਊਗਾ ਜੀ। ਆਹ ਸਾਡਾ ਉਦਘਾਟਨ ਪੈਪਾਂ ਪਿਆਂ ਨੂੰ, ਇਹ ਮੱਕੀਆਂ ਤੋਂ ਪਹਿਲਾਂ ਦੀਆਂ ਪੈਪਾਂ ਪਈਆਂ ਜੀ
ਨਹੀਂ ਉਦਘਾਟਨ ਹੋਇਆ,
ਇਹ ਜਿਹੜਾ ਨਵਾਂ ਟਿਊਬਵੈੱਲ ਲੱਗਾ ਇਹਦਾ ਵੀ ਕੋਈ ਫਾਇਦਾ ਨਹੀਂ ਹੋਇਆ ਜੀ।
ਸਾਰੀਆਂ, ਉਹ ਉਹਦਾ ਕੁਝ ਪਾਣੀ ਨਹੀਂ ਆ ਰਿਹਾ ਜੀ ਕੋਈ ਵੀ,
ਨਵੇਂ ਟਿਊਬਵੈੱਲ ਦਾ ਪਾਣੀ ਜਿੱਥੇ ਤੱਕ ਲਾਈਨ ਵਿਛਾਈ ਹੈ ਨਾ ਜੀ, ਉਹ ਪਾਣੀ ਨਹੀਂ ਪਹੁੰਚਿਆ ਉਦੋਂ ਤੱਕ ਜੀ।
ਹੂੰ
ਪਾਣੀ ਯਾਨੀ ਕਿ ਚਾਲੂ ਹੀ ਨਹੀਂ ਹੋਇਆ, ਉੱਥੋਂ ਟਿਊਬਵੈੱਲ ਦੇ ਕੋਲੋਂ ਹੀ ਲੀਕ ਕਰ ਰਿਹਾ ਪਾਣੀ
ਕਿਤੇ ਵੀ ਨਹੀਂ ਪਹੁੰਚਦਾ ਜੀ ਤੇ
ਉਦਘਾਟਨ ਹੀ ਨਹੀਂ ਕੀਤਾ ਹਜੇ ਉਹਦਾ।
ਸਾਰਾ ਜੀ, ਉਹਦਾ ਉਦਘਾਟਨ ਨਹੀਂ ਹੋਇਆ ਜੀ।
ਜਿੱਥੋਂ ਟੂਬਲ
ਸਾਨੂੰ ਇਹ ਵੀ ਬੇਨਤੀ ਹੈ ਕਿ ਆਪਣੀ ਲਾਈਨ ਜਲਦੀ ਤੋਂ ਜਲਦੀ ਠੀਕ ਕੀਤੀ ਜਾਵੇ, ਜੋ ਅੱਗੇ ਫਸਲਾਂ ਨੂੰ ਪਾਣੀ ਮਿਲਿਆ ਜਾਵੇ।
ਤਾਂ ਭੱਠੇ ਵਾਲਿਆਂ ਨੂੰ ਹਜ਼ਾਰ ਰੁਪਇਆ ਟਰਾਲੀ ਉਹਨਾਂ ਕੋਲੋਂ ਖਰੀਦੀ ਉਹਨੇ, ਤਿੰਨ ਸੌ ਰੁਪਇਆ ਭਰਾਈ ਦੇ ਕੇ ਆਇਆ, ਗਿਆਰਾਂ ਟਰਾਲੀਆਂ ਪਈਆਂ।
ਅੱਛਾ।
ਇੱਕ ਟਰਾਲੀ ਤਾਂ ਇੱਥੇ ਪਾਈ ਜਿੱਥੇ ਤੁਸੀਂ ਮੋੜ ਜਿਹਦੇ ਉਤਰੇ ਨੀਵੀਂ ਜਿਹੀ ਜਗ੍ਹਾ 'ਚ, ਤੁਹਾਨੂੰ ਅੱਗੇ ਜਾ ਕੇ ਦਿਖਾਲਦਾ ਉਹ ਜਗ੍ਹਾ ਵੀ ਜਿੱਥੇ ਪਾਣੀ ਦੇ ਛੱਪੜ ਖੜਾ ਸੀਗਾ।
ਹਾਂਜੀ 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 ਉਹ ਰੈਂਪ
ਉਸ ਬੰਦੇ ਨੂੰ ਅੱਜ ਤੱਕ ਪੈਸੇ ਨਹੀਂ ਮਿਲੇ ਜੀ, ਦੋ ਮਹੀਨੇ ਹੋ ਗਏ। ਉਹ ਬੰਦੇ ਨੇ ਤੇਰਾਂ ਹਜ਼ਾਰ ਕੋਲੋਂ ਖਰਚਿਆ ਜੀ, ਉਹਦਾ ਮਕਾਨ ਵੀ ਡਿੱਪਿਆ, ਬੱਲੀ ਦਾ ਮਕਾਨ ਵੀ ਡਿੱਪਿਆ ਜੀ, ਤਾਂ ਉਹਨੂੰ ਪੈਸੇ ਨਹੀਂ ਮਿਲੇ ਇੱਥੇ। ਉਹ ਸਾਡੇ ਫੰਡ ਚੋਂ ਦੇਣੇ ਆ, ਆਪਣੇ ਫੰਡ ਚੋਂ ਦੇਣੇ ਜੀ। ਉਹ ਜਿਹੜਾ ਸਾਡਾ ਜੰਗਲ ਵਿਕਿਆ ਉਹਦੇ ਚੋਂ ਦੇਣੇ। ਗ੍ਰਾਂਟ ਨਹੀਂ ਸਾਨੂੰ ਕੋਈ ਆਈ ਢਾਈ ਸਾਲ ਵਿੱਚ, ਇੱਕ ਵੀ ਗ੍ਰਾਂਟ ਨਹੀਂ ਆਈ।
ਤੇ ਫਿਰ ਜਿਹੜੇ ਇੱਥੋਂ ਦੇ ਨੌਜਵਾਨ ਨੇ ਜਾਂ ਅ, ਕੋਈ ਪਿੰਡ ਦੇ ਜਿਹੜੇ ਨਰੇਗਾ ਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ, ਫਿਰ ਉਹ ਦਿਹਾੜੀਆਂ ਕਿੱਥੇ, ਕਿੱਥੋਂ ਗੁਜ਼ਾਰਾ ਕਿਵੇਂ ਹੁੰਦਾ ਫਿਰ ਜੀ?
ਜੰਗਲਾਤ 'ਚ ਚੱਲਦਾ ਪਿਆ ਜੀ ਨਰੇਗਾ ਦਾ ਕੰਮ, ਸਿਰਫ ਜੰਗਲਾਤ 'ਚ ਜਾਂਦੇ ਕੁਝ ਬੰਦੇ, ਉਹ ਇੱਕ ਇੱਕ ਦੋ ਦੋ ਕਿਲੋਮੀਟਰ ਤੁਰ ਕੇ ਜਾਂਦੇ, ਉੱਧਰ ਕੰਮ ਕਰਦੇ ਜਾ ਕੇ। ਸਾਡੇ ਪਿੰਡ ਦਾ ਤੁਸੀਂ ਆਹ ਸੜਕਾਂ ਦੇ ਆਲੇ ਦੁਆਲੇ ਜਦ ਦੇਖ ਲਓ, ਅੱਗੇ ਬਣਾ ਦੇਈਦਾ ਸੀਗਾ ਅਸੀਂ ਨਰੇਗਾ ਵਾਲਿਆਂ ਕੋਲੋਂ ਜਦ ਰਸਤੇ ਸਾਫ਼ ਕਰਾ ਦੇਣੇ, ਹੁਣ ਕੁਛ ਨਹੀਂ ਹੈਗਾ ਜੀ ਕਿਤੇ, ਉੱਦਾਂ ਹੀ ਬੂਟੀ ਚੜੀ ਪਈ ਹੈ, ਜੋ ਵੀ ਹੈਗਾ ਇੱਦਾਂ ਦੇ ਰਸਤੇ ਆ, ਦੇਖ ਲਓ ਸਾਰਾ ਤੁਸੀਂ।
ਹੂੰ ਕਿ ਜਿੱਥੇ ਕਿ ਜਿੱਥੇ ਪਿੰਡ ਵਾਸੀਆਂ ਵੱਲੋਂ ਵਿਕਾਸ ਦੀ ਇੱਕ ਮੰਗ ਕੀਤੀ ਜਾ ਰਹੀ ਹੈ ਤੇ ਵਿਕਾਸ ਨੂੰ ਪੰਜਾਬ ਸਰਕਾਰ ਵੱਲੋਂ ਅਣਗੌਲਿਆ ਕੀਤਾ ਜਾ ਰਿਹਾ ਇਸ ਪਿੰਡ ਨੂੰ ਲੈ ਕੇ। ਤਾਂ ਟੋਬੇ ਦਾ ਹਾਲ ਜਿਹੜਾ ਛੱਪੜ ਹੈ ਹਰੇਕ ਪਿੰਡ ਦੇ ਵਿੱਚ ਹੁੰਦਾ, ਤੇ ਇਹਦੇ ਸਫਾਈ ਦਾ ਹਾਲ ਦੇਖ ਲਓ, ਤੇ ਨਾ ਕੋਈ ਇਹਦੇ ਚਾਰ ਦੀਵਾਰੀ ਹੈ, ਨਾ ਕੋਈ ਇਹ ਸਾਂਭ ਸੰਭਾਲ ਲਈ ਪਿੰਡ ਨੂੰ ਕੋਈ ਗ੍ਰਾਂਟ ਮਿਲ ਰਹੀ ਹੈ। ਕਿਸੇ ਤਰ੍ਹਾਂ ਦਾ ਵੀ ਇਸ ਪਿੰਡ ਦੇ ਵਿੱਚ ਵਿਕਾਸ ਨਹੀਂ ਹੋ ਰਿਹਾ। ਕਿਉਂ ਅਣਗੌਲਿਆ ਜਾ ਰਿਹਾ? ਤੇ ਮੰਤਰੀ ਸਾਹਿਬ, ਸਰਪੰਚ ਸਾਹਿਬ ਦਾ ਕਹਿਣਾ ਕਿ ਇੱਕ ਫੋਨ ਕਰਦੇ ਆ ਕਿ ਫੋਨ ਦੇ ਉੱਤੇ ਸਿਰਫ ਉਹ ਇੱਕ ਹੁਕਮ ਚਲਾਉਂਦੇ ਆ, ਪਰ ਉਹ ਹੁਕਮ ਦੀ ਜਿਹੜੀ ਹੈ ਜਿਹੜੀ ਤੋਹੀਨ ਹੈ ਕਿ ਕੀਤੀ ਜਾਂਦੀ ਹੈ ਅਫਸਰਸ਼ਾਹੀ ਵੱਲੋਂ, ਤੇ ਇਸ ਪਿੰਡ ਦਾ ਜਿਹੜਾ ਵਿਕਾਸ ਹੈ ਰੁਕਿਆ ਹੈ। ਜਲ ਸਪਲਾਈ ਵਿਭਾਗ ਦੇ ਮੰਤਰੀ ਨੇ ਤੇ ਪਿੰਡ ਦੇ ਵਿੱਚ ਹੀ ਜਲ ਜਿਹੜਾ ਉਹ ਉਪਲਬਧ ਨਹੀਂ ਕੀਤਾ ਜਾ ਰਿਹਾ। ਹੋਰ ਵੀ ਪਿੰਡ ਦੇ ਦ੍ਰਿਸ਼ ਤੁਹਾਨੂੰ ਅਸੀਂ ਦਿਖਾਵਾਂਗੇ ਪਿੰਡ ਵਾਸੀਆਂ ਨਾਲ ਲੈ ਕੇ। ਸੋ ਪਿੰਡ ਦੇ ਵਿੱਚ ਜਦੋਂ ਆਪਾਂ ਵਿਜ਼ਿਟ ਕਰ ਰਹੇ ਹਾਂ ਤੇ ਪਿੰਡ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਪਿੰਡ ਡੱਲੇਵਾਲ ਦਾ ਜਿਹੜਾ ਸਕੂਲ ਹੈ, ਸਰਕਾਰੀ ਐਲੀਮੈਂਟਰੀ ਮਿਡਲ ਸਕੂਲ ਡੱਲੇਵਾਲ, ਤੇ ਇਸ ਦਾ ਜੋ ਸਫਾਈ ਦਾ ਪ੍ਰਬੰਧ ਆ ਸਰਪੰਚ ਸਾਹਿਬ ਕਿਵੇਂ ਦਾ ਜੀ ਇੱਥੇ?
ਇਹ ਤੇ ਚਲੋ ਸਕੂਲ ਦੇ ਅੰਦਰ ਤਾਂ ਠੀਕ ਹੈ ਜੀ, ਚਲੋ ਬੱਚੇ ਵੀ ਕਰਾ ਕਰ ਦਿੰਦੇ ਤਾਂ ਅਸੀਂ ਵੀ ਕਰਾ ਦਿੰਦੇ, ਉਹ ਤਾਂ ਹੈਗਾ ਠੀਕ ਆ।
ਹਾਂਜੀ, ਤੇ ਇਹ ਇਹ ਜਿਹੜਾ ਕਮਿਊਨਿਟੀ ਹਾਲ ਹੈ ਜੀ?
ਇਹ ਕਮਿਊਨਿਟੀ ਹਾਲ ਤੇ ਉਹ ਹੈਗਾ ਜੀ ਆਂਗਣਵਾੜੀ।
ਅੱਛਾ ਜੀ,
ਆਂਗਣਵਾੜੀ 'ਚ ਕੱਲ੍ਹ ਮੈਨੂੰ ਆਂਗਣਵਾੜੀ ਵਰਕਰ ਦਾ ਫੋਨ ਆਇਆ।
ਇੱਕ ਹੁਣ ਬਾਰਿਸ਼ ਆ ਗਈ। ਹਾਂਜੀ ਸਰ, ਇਹ ਕਿਹੜੀ ਜਗ੍ਹਾ ਜੀ ਇਸ ਟਾਈਮ?
ਇਹ ਆਂਗਣਵਾੜੀ ਹੈ ਜੀ ਪਿੰਡ ਦੀ।
ਆਂਗਨਵਾੜੀ ਹੈ।
ਜੀ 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 ਸਰ।
ਅੱਛਾ, ਆਂਗਨਵਾੜੀ ਜਿਹੜੀ ਹੈ ਕਦੋਂ ਦੀ ਚੱਲ ਰਹੀ ਇੱਥੇ ਜੀ?
ਇਹ ਹੁਣ ਪਤਾ ਨਹੀਂ, ਇਹ ਤਾਂ ਦਸ ਤੋਂ ਚੱਲ ਰਹੀ ਮੇਰੇ ਖਿਆਲ, ਨੌ ਦਸ ਤੋਂ ਜੀ।
ਅੱਛਾ ਜੀ, ਤੇ ਫਿਰ ਇੱਥੋਂ ਦਾ ਸਟਾਫ ਕਿੱਦਾਂ, ਸਾਰਾ ਮੈਨੇਜਮੈਂਟ ਸਾਰੀ ਸਹੀ ਹੈ ਜੀ?
ਸਾਰੇ ਸਟਾਫ ਸਾਰਾ ਸਹੀ ਹੈ ਜੀ ਬਿਲਕੁਲ। ਆ ਇਹਦਾ ਅੱਗੇ ਬਹੁਤ ਹਾਲ ਮੰਦਾ ਸੀਗਾ, ਇੱਥੇ ਸੀਮਟ ਸੂਮਟ ਸਾਰੀਆਂ ਦੀਵਾਰਾਂ ਦਾ ਉਤਰਿਆ ਸੀਗਾ। ਹੁਣੇ ਇੱਕ ਦੋ ਕੁ ਮਹੀਨੇ ਪਹਿਲੇ ਇਹਦੀ ਰਿਪੇਅਰ ਕਰਾਈ, ਉਹ ਵੀ ਅਸੀਂ ਫੰਡ 'ਚੋਂ ਕਰਾਈ ਪਿੰਡ ਤੋਂ, ਪਿੰਡ ਦੇ ਫੰਡ ਤੋਂ ਕਰਾਈ ਜੀ।
ਅੱਛਾ, ਪਿੰਡ ਦੇ ਫੰਡ ਚੋਂ। ਅੱਛਾ, ਪਿੰਡ ਦਾ ਫੰਡ ਤੁਸੀਂ ਕਿਵੇਂ ਇਕੱਠਾ ਕਰਦੇ ਹੋ ਜੀ?
ਪਿੰਡ ਦਾ ਫੰਡ ਸਾਡਾ ਜੰਗਲ ਵਿਕਦਾ ਜੀ, ਇੱਕ ਲੱਖ ਚਾਲੀ ਕੁ ਹਜ਼ਾਰ ਦਾ ਵਿਕਿਆ ਸੀਗਾ, ਉਹੀ ਫੰਡ ਹੁੰਦਾ ਸਾਡੇ ਕੋਲ ਬਸ।
ਅੱਛਾ ਜੀ,
ਉਹਦੇ ਵਿੱਚ ਹੀ ਸਫਾਈ ਕੋ ਕਰਾਉਣੀ ਹੋਵੇ, ਜਿੱਦਾਂ ਕਿਤੇ ਮਿ- ਜਦੋਂ ਸੜਕ ਵਿੱਚ ਅੱਗੇ ਮਿੱਟੀ ਪਵਾਈ ਉਹ ਤੁਹਾਨੂੰ ਦੱਸਦੇ, ਉਹ ਵੀ ਫੰਡ 'ਚੋਂ ਪਵਾਈ ਉਹ, ਅਤੇ ਆਹ ਆਹ ਸਾਰਾ ਕੰਮ ਫੰਡ 'ਚੋਂ ਕਰਾਇਆ ਸੀਗਾ ਜੀ।
ਹੂੰ ਠੀਕ।
ਜੀ
ਤੇ ਇੱਕ ਉਹ ਸਾਹਮਣੇ ਬਿਲਡਿੰਗ ਹੈ, ਉਹ ਕਿਹੜੀ ਬਿਲਡਿੰਗ ਹੈ ਜੀ?
ਇਹ ਹੈਗੀ ਜੀ ਸਾਡੀ ਕਮਿਊਨਿਟੀ ਹਾਲ ਹੈ ਜੀ ਸਾਡਾ ਇਹ।
ਅੱਛਾ,
ਹਾਂਜੀ, ਇਹ ਮੌਜੂਦਾ ਗੌਰਮੈਂਟ ਨੇ ਸਾਨੂੰ ਪੰਜ ਲੱਖ ਰੁਪਏ ਜਿਹੜਾ ਪਹਿਲਾਂ ਦਿੱਤਾ ਸੀਗਾ ਉਹ ਵਾਪਸ ਲੈ ਲਿਆ ਸੀਗਾ ਤੇ ਫਿਰ ਉਹ ਵਾਪਸ ਦੇ ਗਏ ਸੀਗੇ, ਮੰਤਰੀ ਸਾਹਿਬ ਆ ਗਏ ਤੇ ਸਾਨੂੰ ਚੈੱਕ ਦੇ ਗਏ ਸੀਗੇ ਉਹ ਜੀ।
ਅੱਛਾ, ਠੀਕ ਹੈ। ਤੇ ਇਹ ਕਮਿਊਨਿਟੀ ਹਾਲ ਜਿਹੜਾ ਸਿਰਫ ਉਹਦਾ ਦਾ ਜਿਹੜੀਆਂ ਬਾਰੀਆਂ ਨੇ ਉਹ ਵੀ ਨਹੀਂ ਲੱਗੀਆਂ ਹੋਈਆਂ ਤੇ ਦਰਵਾਜ਼ੇ ਵੀ ਜਿਹੜੇ ਹਾਲ ਜਿਹੜਾ ਸਫਾਈ ਦਾ ਜਿਹੜਾ ਕੰਮ ਉਹ ਵੀ, ਤੇ ਜਿੱਥੇ ਝੂਲੇ ਨੇ ਲੱਗੇ, ਝੂਲੇ ਦਾ ਇੱਕ ਦ੍ਰਿਸ਼ ਦਿਖਾ ਦਿਓ ਜੀ।
ਹਾਂ, ਇਹ ਕੰਮ ਚੱਲਦਾ ਪਿਆ ਜੀ, ਇਹ ਤੇ ਇਹ ਚੱਲਦਾ ਪਿਆ ਜੀ ਇੱਥੇ ਇਹ ਬਣ ਜਾਂਦੇ। ਇਹ ਦਿਖਾ ਦਿਓ ਜੀ ਇੱਥੇ ਹੁਣ ਕੀ ਇੱਥੇ ਅਸੀਂ ਕੀ ਕੋਈ ਸਫਾਈ ਕਰਾਈਏ ਕਿੱਥੋਂ ਜੀ ਅਸੀਂ?
ਝੂਲੇ ਜਿਹੜੇ ਨੇ ਕਿੱਦਾਂ ਇੱਥੇ ਜੜੀ ਬੂਟੀ ਉੱਗੀ ਪਈ ਹੈ ਤੇ ਕੋਈ ਸਫਾਈ ਦੀ ਮੁਹਿੰਮ ਨਹੀਂ ਚੱਲ ਰਹੀ, ਕੋਈ ਇੱਥੇ ਸਫਾਈ ਨਹੀਂ ਕਿਤੇ। ਹਾਂਜੀ,
ਸਾਨੂੰ ਕੋਈ ਆਊਗਾ ਜਾਂ ਨਰੇਗਾ ਦਾ ਕਿਤੇ ਕੰਮ ਹੋਵੇ ਜਾਂ ਕੋਈ ਹੋਵੇ ਤਦ ਹੀ ਅਸੀਂ ਕਰਾਵਾਂਗੇ ਸਫਾਈ ਜੀ ਇੱਥੇ। ਬਿਲਕੁਲ ਅਸੀਂ ਮਿੱਟੀ ਪਵਾਵਾਂਗੇ ਜਾਂ ਕੁਛ ਕਰਾਂਗੇ ਇੱਥੇ। ਜਦ ਕੰਮ ਹੀ ਨਹੀਂ ਢਾਈ ਸਾਲ ਹੋ ਗਏ ਚੱਲਿਆ ਕੋਈ ਵੀ, ਤਾਂ ਫਿਰ ਉਹ 'ਚ ਕੀ ਕਰਾਂਗੇ ਜੀ।
ਕੁਮਾਰ।
ਇਹ ਕਿਹੜੇ ਪਿੰਡ ਤੋਂ ਤੁਸੀਂ?
ਡੱਲੇਵਾਲ ਤੋਂ।
ਡੱਲੇਵਾਲ ਤੋਂ। ਤੇ ਡੱਲੇਵਾਲ ਦੇ ਵਿੱਚ ਜੇ ਗੱਲ ਕਰਦੇ ਹਾਂ ਤੇ ਵਿਕਾਸ ਕਾਰਜਾਂ ਦਾ ਜੋ ਸਾਰਾ ਅਸੀਂ ਸਿਸਟਮ ਦੇਖ ਹੀ ਲਿਆ ਕਿਵੇਂ ਦਾ ਹੈਗਾ ਇੱਥੇ, ਤੇ ਜੇ ਗਰਾਊਂਡ ਪੱਧਰ ਦੀ ਗੱਲ ਕਰੀਏ, ਨੌਜਵਾਨ ਮੁੰਡੇ ਜੋ ਖੇਡਣ ਜਾਂਦੇ ਨੇ, ਗਰਾਊਂਡ ਦੀ ਵਿਵਸਥਾ ਕਿਵੇਂ ਇੱਥੇ?
ਹਾਂਜੀ। ਗਰਾਊਂਡ ਦੀ ਵਿਵਸਥਾ ਤਾਂ ਵਧੀਆ ਹੀ ਹੈ ਜੀ ਹਜੇ, ਅਤੇ ਜਾਲ ਜੂਲ ਲੱਗਣੇ ਵਾਲਾ ਹੈ, ਉੱਦਾਂ ਤਾਂ ਬਾਕੀ ਠੀਕ ਹੈ ਗਰਾਊਂਡ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਹੋਰ ਜਿੰਮ ਵਗੈਰਾ ਵੀ ਬਣੀ ਆ ਨੌਜਵਾਨਾਂ ਲਈ?
ਜਿੰਮ ਪਹਿਲਾਂ ਏ ਸੀ ਉਹੀ ਹੈ, ਹੁਣ ਨਹੀਂ ਹੈਗੀ, ਉੱਦਾਂ ਹੈਗੀ ਹੈ ਪਰ ਥੋੜ੍ਹੀ ਆ।
ਥੋੜ੍ਹੀ ਹੈ, ਕੋਈ ਸਮਾਨ ਪੂਰਾ ਨਹੀਂ ਮਿਲ ਰਿਹਾ ਅਜੇ।
ਹਾਂਜੀ। ਹਾਂਜੀ, ਸਮਾਨ ਨਹੀਂ ਹੈਗਾ ਪੂਰਾ, ਉੱਦਾਂ ਤਾਂ ਬਾਕੀ ਹੈਗਾ।
ਤੇ ਇੱਕ ਪਾਸੇ ਤਾਂ ਪੰਜਾਬ ਸਰਕਾਰ ਖੇਡਾਂ ਲਈ ਬੜੀ ਉਤਸ਼ਾਹਤ ਕਰ ਰਹੀ ਹੈ ਨੌਜਵਾਨਾਂ ਨੂੰ, ਬੱਚਿਆਂ ਨੂੰ, ਤੇ ਦੂਜੇ ਪਾਸੇ ਕੋਈ ਸਮਾਨ ਵੀ ਸੁਵਿਧਾ ਨਹੀਂ ਦੇ ਰਹੀ ਕੁਛ।
ਜਿਹੜਾ ਗਰਾਊਂਡ ਦਾ ਕੰਮ ਹੋਇਆ ਉਹ ਵੀ ਪਹਿਲਾਂ ਹੀ ਹੋਇਆ ਜੀ, ਹੁਣ ਨਹੀਂ ਹੋਇਆ ਕੋਈ।
ਪਹਿਲਾਂ ਹੋਇਆ ਤਾਂ ਕਰਕੇ ਹੁਣ ਕੁਛ ਨਹੀਂ ਹੋਇਆ, ਤਿੰਨ ਸਾਲ ਤੋਂ ਪਹਿਲਾਂ ਹੀ ਆ।
ਤਿੰਨ ਸਾਲ ਪਹਿਲਾਂ ਹੀ ਹੋਇਆ ਜੋ ਹੋਇਆ ਜੀ।
ਤੇ ਹੁਣ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ, ਉਹਨਾਂ ਵੱਲੋਂ ਕੋਈ ਕੰਮ ਨਹੀਂ ਕੀਤਾ ਜਾ ਰਿਹਾ।
ਹਜੇ ਕੁਛ ਨਹੀਂ ਆਇਆ, ਉਹਨਾਂ ਤੋਂ ਕੁਛ ਨਹੀਂ ਆਇਆ ਜੀ। ਹਾਂਜੀ।
ਤੇ ਕੀ ਕੋਈ ਮੰਗ ਕਰਦੇ ਹੋ ਸਰਕਾਰ ਕੋਲੋਂ ਫਿਰ?
ਸਰਕਾਰ ਕੋਲ ਤਾਂ ਇਹੀ ਮੰਗ ਹੈ ਕਿ ਖੇਡਾਂ ਵਾਲੇ ਵਿਵਸਥਾ ਪੂਰੀਆਂ ਕੀਤੀਆਂ ਜਾਣ, ਜਿੰਮ ਦਾ ਸਮਾਨ ਪੂਰਾ, ਇਹੀ ਸਾਡੀ।
ਲਓ ਜੀ, ਇੱਕ ਹੋਰ ਚੀਜ਼ ਸਾਹਮਣੇ ਆਈ ਹੈ ਕਿ ਇੱਕ ਪਾਸੇ ਸਰਕਾਰ ਪ੍ਰਚਾਰ ਕਰ ਰਹੀ ਹੈ ਕਿ ਬੱਚਿਆਂ ਨੂੰ ਖੇਡਾਂ ਦੇ ਵਿੱਚ ਪਾਓ ਤੇ ਨਸ਼ਿਆਂ ਨੂੰ ਭਜਾਓ, ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਜਦੋਂ ਅਸੀਂ ਗਰਾਊਂਡ ਲੈਵਲ 'ਤੇ ਆ ਕੇ ਦੇਖਦੇ ਹਾਂ ਤੇ ਇੱਥੋਂ ਦੇ ਹਾਲਾਤ ਜਿਹੜੇ ਨੇ, ਗਰਾਊਂਡ ਦੀ ਵਿਵਸਥਾ ਜਿਹੜੀ ਹੈ ਉਹ ਲਗਭਗ ਸਿਰਫ ਇੱਕ ਪੂਰੀ ਕੀਤੀ ਗਈ ਹੈ, ਤੇ ਜਿੰਮ ਦੀ ਵਿਵਸਥਾ ਵੀ ਜਿਹੜੀ ਹੈਗੀ ਹੈ ਉੱਥੇ ਵੀ ਸਮਾਨ ਜਿਹੜਾ ਉਹ ਜਿੰਮ ਦਾ ਉਹ ਪੂਰਾ ਨਹੀਂ ਮੁਹੱਈਆ ਕਰਵਾਇਆ ਗਿਆ, ਤੇ ਸਿਰਫ ਇੱਕ ਪ੍ਰਚਾਰ ਹੀ ਕੀਤਾ ਜਾ ਰਿਹਾ ਸਰਕਾਰ ਵੱਲੋਂ। ਤੇ ਇਹਨਾਂ ਗਰਾਊਂਡ ਪੱਧਰ 'ਤੇ ਆ ਕੇ ਵੀ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਇਹਨਾਂ ਨੂੰ, ਨੌਜਵਾਨ ਮੁੰਡਿਆਂ ਨੂੰ ਜਿੰਮ ਦੇ ਵਿੱਚ ਪ੍ਰੈਕਟਿਸ ਕਰਨ ਲਈ ਸਮਾਨ ਵੀ ਮੁਹੱਈਆ ਕਰਵਾਉਣਾ ਚਾਹੀਦਾ। ਜੇ ਪਿੰਡ ਦੇ ਵਿਕਾਸ ਦੀ ਗੱਲ ਕਰੀਏ ਤਾਂ ਸਿਰਫ ਅਸਮਾਨ ਦੇ ਵਿੱਚੋਂ ਜਿਹੜੀ ਬਰਸਾਤ ਹੋ ਰਹੀ ਹੈ ਸਿਰਫ ਉਸ ਪਾਣੀ ਦੀ ਲੋੜ ਨਹੀਂ, ਟਿਊਬਵੈੱਲ ਚਲਾ ਕੇ ਵੀ ਸਰਕਾਰ ਜੀ ਇਹਨਾਂ ਨੂੰ ਪਾਣੀ ਮੁਹੱਈਆ ਕੀਤਾ ਜਾਵੇ। ਤਾਂ ਮੰਤਰੀ ਸਾਹਿਬ, ਤੁਸੀਂ ਵੀ ਇਹ ਚੀਜ਼ਾਂ ਤੋਂ ਜਾਣੂ ਹੋ, ਸਿਰਫ ਇੱਕ ਫੋਨ ਕਾਲ ਕਰਨ ਦੇ ਨਾਲ ਕੰਮ ਨਹੀਂ ਹੁੰਦੇ, ਕੰਮ ਕਰਵਾਉਣੇ ਪੈਂਦੇ ਨੇ, ਤੇ ਕੰਮ ਤੁਸੀਂ ਗਰਾਊਂਡ ਪੱਧਰ 'ਤੇ ਆ ਕੇ ਕੰਮ ਜ਼ਰੂਰ ਕਰਵਾਓ ਤਾਂ ਜੋ ਇਹਨਾਂ ਪਿੰਡ ਵਾਸੀਆਂ ਨੂੰ ਕੋਈ ਤੁਹਾਡਾ ਲਾਭ ਮਿਲ ਸਕੇ, ਮੰਤਰੀ ਪਦ ਦਾ ਇਹਨਾਂ ਨੂੰ ਕੋਈ ਲਾਭ ਮਿਲ ਸਕੇ। ਸਿਰਫ ਮੰਤਰੀ ਪਦ ਜਿਹੜਾ ਉਹ ਆਪਣੇ ਤੱਕ ਹੀ ਸੀਮਿਤ ਰੱਖ ਕੇ ਆਪ ਲਾਭ ਲੈਣ ਵਾਸਤੇ ਨਹੀਂ ਬਣਿਆ ਹੁੰਦਾ, ਲੋਕਾਂ ਦੀ ਸੇਵਾ ਕਰਨ ਵਾਸਤੇ ਇਹ ਬਣਿਆ ਹੁੰਦਾ।
ਸੋ ਡੱਲੇਵਾਲ ਪਿੰਡ ਦੇ ਸਰਪੰਚ, ਸਾਬਕਾ ਸਰਪੰਚ ਜੋ ਰਾਮਜੀ ਦਾਸ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਅਸੀਂ ਵਿਚਾਰ ਚਰਚਾ ਕਰਦੇ ਹਾਂ ਤੇ ਪਿੰਡ ਦੇ ਵਿਕਾਸ ਨੂੰ ਲੈ ਕੇ ਸਰਪੰਚ ਸਾਹਿਬ ਵੀ ਕੀ ਕਹਿਣਾ ਚਾਹੋਗੇ ਜੀ?
ਕਾਫੀ ਕੰਮ ਹੋਣ ਵਾਲੇ ਜੀ। ਕੁਛ ਸਿੰਚਾਈ ਦਾ ਡੈਮ, ਪਟਿਆੜੀਆਂ ਡੈਮ ਹੈ ਇੱਕ, ਉਹਦਾ ਰਿਪੇਅਰ ਦਾ ਕੰਮ ਹੋਣ ਵਾਲਾ ਜੀ। ਪਾਣੀ ਨਹੀਂ ਸਹੀ ਤਰੀਕੇ ਨਾਲ ਖੇਤੀਬਾੜੀ ਦਾ ਸਪਲਾਈ ਹੋ ਰਿਹਾ। ਬਾਕੀ ਸੜਕਾਂ ਦਾ ਰਸਤੇ, ਸੜਕਾਂ ਦਾ ਜਿਹੜਾ ਉਹ ਕਾਫੀ ਬੁਰੀ ਹਾਲਤ ਹੈ।
ਹੂੰ
ਜਹਾਨ ਖੇਲਾਂ ਤੋਂ ਡੱਲੇਵਾਲ ਅਤੇ ਡੱਲੇਵਾਲ ਤੋਂ ਪਟਿਆੜੀਆਂ, ਇਹ ਦੋਨੇ ਪਾਸੇ ਰਸਤਾ ਕਾਫੀ ਖਰਾਬ ਹੈ। ਹਾਂਜੀ, ਸਰਕਾਰ ਨੂੰ ਇਹੀ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਜਿਹੜੇ ਕਾਫੀ ਅਹਿਮ ਕੰਮ ਹੈ ਰਸਤਿਆਂ ਦਾ, ਕਿਉਂਕਿ ਬੱਚਿਆਂ ਨੂੰ ਪੜ੍ਹਾਈ ਜਾਣ ਵਿੱਚ ਵੀ ਕਾਫੀ ਤਕਲੀਫ ਹੁੰਦੀ ਹੈ, ਆਵਾਜਾਈ 'ਚ ਕਾਫੀ ਤਕਲੀਫ ਹੁੰਦੀ ਹੈ, ਅਤੇ ਇਹ ਪਾਣੀ ਦਾ ਅਤੇ ਇਹਦਾ ਛੇਤੀ ਤੋਂ ਛੇਤੀ ਮਸਲਾ ਹੱਲ ਕਰੇ।
ਤੇ ਜਿਹੜੀਆਂ ਪਿੰਡ ਨੂੰ ਸੜਕਾਂ ਆਉਂਦੀਆਂ ਨੇ, ਜਿਹਨਾਂ ਦਾ ਬੜਾ ਮਾੜਾ ਹਾਲ ਹੈ, ਤੇ ਕਿੰਨੇ ਚਿਰ ਤੋਂ ਇਹ ਇਸੇ ਤਰ੍ਹਾਂ ਹੀ ਹਾਲ ਜੀ, ਇਹਨੂੰ ਠੀਕ ਨਹੀਂ ਕੀਤਾ ਗਿਆ?
ਇਹ ਤਕਰੀਬਨ ਦੋ ਢਾਈ ਸਾਲ ਤੋਂ ਹੈ ਜੀ।
ਦੋ ਢਾਈ ਸਾਲ ਤੋਂ ਇਹ ਟੁੱਟ ਗਈਆਂ ਸੜਕਾਂ।
ਹਾਂਜੀ, ਟੁੱਟ ਗਈਆਂ, ਉਹਦੀ ਰਿਪੇਅਰ ਨਹੀਂ ਨਾ ਹੋਈ ਦੁਬਾਰਾ।
ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇਹੀ ਲੋਕਾਂ ਦੀ ਸਰਕਾਰ ਹੈ ਤੇ ਲੋਕਾਂ ਦੇ ਵਿਕਾਸ ਦੇ ਪ੍ਰਤੀ ਇਹ ਜਿਹੜੀ ਹੈ ਹਰ ਵੇਲੇ ਅ, ਮੌਜੂਦ ਰਹਿੰਦੀ ਹੈ, ਤੇ ਫਿਰ ਵੀ ਕੰਮ ਨਹੀਂ ਹੋ ਰਹੇ ਜੀ।
ਕੰਮ ਤਾਂ ਹੁਣ ਫੰਡ ਦੇ ਹਿਸਾਬ ਨਾਲ ਹੈ ਜੀ, ਸਰਕਾਰ ਨੂੰ ਫੰਡ ਮੁਹੱਈਆ ਕਰੇ ਸਰਕਾਰ ਤਾਂ ਕੰਮ ਕਰੇ ਬਸ।
ਫੰਡ ਨਹੀਂ ਮਿਲੇ ਪਿੰਡ ਨੂੰ।
ਪਿੰਡ ਨੂੰ ਇਹ ਨਹੀਂ ਮੈਂ ਕਹਿ ਸਕਦਾ ਜੀ, ਕਿਉਂਕਿ ਮੈਂ ਸਰਪੰਚ ਸਰਪੰਚ ਜਿਹੜੇ ਉਹ ਨਾਲ ਖੜ੍ਹੇ ਆ, ਉਹਨਾਂ ਨੂੰ ਪਤਾ।
ਠੀਕ ਹੈ ਜੀ।
ਬਸ ਠੀਕ ਹੈ ਜੀ।
ਇੱਕ ਮਿੰਟ। ਹਾਂਜੀ, ਕੀ ਨਾਮ ਮਾਤਾ ਜੀ ਤੁਹਾਡਾ ਜੀ?
ਗੇਜੋ ਜੀ।
ਇਹ ਕਿਹੜੇ ਪਿੰਡ ਤੋਂ ਜੀ?
ਡੱਲੇਵਾਲ।
ਤੇ ਕੀ ਕਹਿਣਾ ਚਾਹੋਗੇ ਅੱਜ ਅ, ਪਿੰਡ ਦੇ ਵਿੱਚ?
ਮੋਬਾਇਲ ਤਾਂ ਚੱਲਦੇ ਨਹੀਂ ਜੀ। ਹਾਂਜੀ।
ਅੱਛਾ, ਮੋਬਾਈਲ ਕਿਉਂ ਨਹੀਂ ਚੱਲਦੇ?
ਕੀ ਪਤਾ ਜੀ ਹੁਣ ਸਾਨੂੰ।
ਅੱਛਾ, ਨੈਟਵਰਕ ਨਹੀਂ ਆਉਂਦਾ ਫੋਨਾਂ ਦੇ ਵਿੱਚ?
ਹਾਂਜੀ, ਨਹੀਂ ਆਉਂਦਾ ਜੀ, ਗੱਲ ਵੀ ਨਹੀਂ ਹੁੰਦੀ ਜੀ।
ਗੱਲ ਵੀ ਨਹੀਂ ਹੁੰਦੀ ਤੇ ਨੈੱਟ ਵੀ ਨਹੀਂ ਚੱਲਦਾ। ਬੱਚਿਆਂ ਨੇ ਜੇ ਪੜ੍ਹਨਾ ਹੋਵੇ ਫਿਰ ਕਿੱਥੇ ਪੜ੍ਹਦੇ ਜੀ ਉਹ?
ਪੜ੍ਹਦੇ ਕਿੱਥੇ ਆ ਜੀ,
ਹਾਂ, ਪੜ੍ਹਦੇ ਨਹੀਂ।
ਮੁਸ਼ਕਲ ਹੀ ਹੈ। ਹਾਂਜੀ, ਬਸ
ਮੁਸ਼ਕਲ ਕਿਹਦਾ, ਬੱਚਿਆਂ ਦਾ ਕਿ ਨੈੱਟ ਦਾ ਜੀ, ਕਿ ਸਰਕਾਰ ਦਾ?
ਨੈੱਟ ਦਾ ਹੀ ਆ, ਇਹ ਪਤਾ ਨਹੀਂ ਜੀ।
ਨਾ ਵੀ ਨਰੇਗਾ ਦੇ ਕੰਮ ਸ਼ੁਰੂ ਕਰਤੇ ਆ ਤੇ ਜਿਹੜਾ ਰੁਜ਼ਗਾਰ ਮਿਲਿਆ,
ਆ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਜੀ ਹਾਲ ਸਾਡਾ, ਸੜਕਾਂ ਦਾ ਦੇਖ ਲਓ, ਹੋਰ ਤਾਂ ਸੁੱਖ ਲੇਖਾ।
ਤੇ ਕੀ ਚਾਹੁੰਦੇ ਹੋ ਸਰਕਾਰ ਤੋਂ ਫਿਰ?
ਆ ਸੜਕਾਂ ਬਣ ਜਾਣ ਸਾਡੀਆਂ।
ਹਾਂਜੀ।
ਹਾਂਜੀ, ਕੋਈ ਸਾਈਕਲ, ਕੋਈ ਇੱਥੇ ਮੋਟਰ ਤਾਂ ਚੱਲਦੀ ਨਾ।
ਸੋ G B C update ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।